ਤਾਂ ਦੋਸਤੋ, ਲੋਕਾਂ ਦਾ ਬੇਵਕੂਫ ਤੇ ਚੂਤੀਆ ਵਗੈਰਾ ਬਣਾਇਆ ਜਾਂਦਾ ਹੈ ਸੋਸ਼ਲ ਮੀਡੀਆ ਦੇ ਉੱਤੇ। ਆਓ ਅੱਜ ਗੱਲ ਕਰਾਂਗੇ ਸਾਈਂ ਸੁਰਿੰਦਰ ਬਾਬੇ ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਪਿਛਲੇ ਦਿਨ ਸਾਈਂ ਸੁਰਿੰਦਰ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਕੁੜੀ ਨੂੰ ਗਾਲਾਂ ਵੀ ਕੱਢੀਆਂ, ਕੁੜੀ ਨੇ ਵੀ ਅੱਗੋਂ ਗਾਲਾਂ ਕੱਢੀਆਂ। ਜੋ ਵੀ ਦੋਸਤੋ ਸ਼ੋਰ ਸ਼ਰਾਬਾ ਹੋਇਆ ਹੈ, ਉਹ ਸਾਈਂ ਸੁਰਿੰਦਰ ਦੇ ਘਰ ਦੇ ਕੋਲ ਹੀ ਹੋਇਆ ਹੈ, ਇਹ ਨਾ ਕਿ ਦਰਬਾਰ ਵਿੱਚ। ਕਰਕੇ ਦੋਸਤੋ ਸਾਰੇ ਬੰਦੇ ਕੁੜੀ ਨੂੰ ਹੀ ਸਪੋਰਟ ਵਗੈਰਾ ਕਰਨ ਲੱਗੇ ਨੇ, ਜੋ ਕਿ ਦੋਸਤੋ ਸਹੀ ਵੀ ਗੱਲ ਹੈ। ਪਰ ਦੋਸਤੋ ਉਸ ਕੁੜੀ ਨੂੰ ਸੋਚਣਾ ਚਾਹੀਦਾ ਸੀ, ਹੁਣੇ ਵਿੱਚ ਆਪਾਂ ਨੂੰ ਨਹੀਂ ਪੈਣਾ ਚਾਹੀਦਾ। ਇਦਾਂ ਅਗਰ ਵੀਜ਼ੇ ਵਗੈਰਾ ਲੱਗਣ ਲੱਗ ਗਏ ਤੇ ਅੱਜ ਆਪਾਂ ਡੋਂਕੀ ਟੱਪ ਕੇ ਬਾਹਰ ਨਾ ਜਾਂਦੇ। ਨਾਲੇ ਗੱਲ ਕਰਾਂਗੇ ਇਟਲੀ ਵਾਲੇ ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਗਾ, ਇਟਲੀ ਵਾਲਾ ਅਕਸਰ ਰੋਸਟ ਵਗੈਰਾ ਕਰਦਾ ਰਹਿੰਦਾ ਹੈ ਤੇ ਉਸ ਨੂੰ ਦੋਸਤੋ ਰੋਮੀਓ ਨੇ ਉਸ ਨੂੰ ਰਿਪਲਾਈ ਵਗੈਰਾ ਕੀਤਾ ਸੀ। ਇਸ ਕਰਕੇ ਦੋਸਤੋ ਹੁਣ ਇਸ ਕਰਕੇ ਇਟਲੀ ਵਾਲੇ ਨੇ ਵੀ ਰਿਪਲਾਈ ਵਗੈਰਾ ਕੀਤੇ ਇੰਸਟਾਗ੍ਰਾਮ ਸਟੋਰੀਆਂ ਦੇ ਵਿੱਚ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ।
ਸੁਣ ਲਈ ਆਡੀਓ। ਉਹ ਮਰਿਆ ਸੱਪ ਗਲ ਨਾ ਪਵਾਲੇ। ਉਹ ਤੇ ਸਾਲਾ ਅੱਗੇ ਚਾਹੁੰਦਾ ਵੀ ਮੈਨੂੰ ਕੋਈ ਮਾਰੇ, ਮੇਰੀ ਮਾਂ ਦੀ ਲੰਨ ਦਵੇ। ਉਹ ਤਾਂ ਹੀ ਨਹੀਂ ਮੈਨੂੰ ਲੋਕੇਸ਼ਨ ਭੇਜਦਾ, ਕਿਉਂਕਿ ਫਿਰ ਫਿਰ ਤੇ ਇੰਸ਼ੋਰੈਂਸ ਵਾਲਿਆਂ ਨੂੰ ਸਾਫ਼-ਸਾਫ਼ ਪਤਾ ਲੱਗ ਜਾਣਾ ਨਾ ਵੀ ਇਹ ਪ੍ਰੀ ਪਲਾਨ ਮਰਡਰ ਏ। ਸਮਝੇ ਗੱਲ? ਵੀ ਇਹਨੇ ਇੰਸ਼ੋਰੈਂਸ ਖਾਣ ਵਾਸਤੇ ਤੇ ਇਦਾਂ ਕੀਤਾ ਵੇ ਆਪਣੇ ਆਪ ਨੂੰ। ਉਹ ਚਾਹੁੰਦਾ ਹੈ ਕਿ ਅਸੀਂ ਲੱਭ ਕੇ ਇਹਦੀ ਮਾਂ ਦੀ ਲੰਨ ਦੇਈਏ ਤੇ ਜਿਹੜਾ ਓਰੀਜਨਲ ਕੇਸ ਲੱਗੇ ਤੇ ਫਿਰ ਇਹਨੂੰ ਇੰਸ਼ੋਰੈਂਸ ਦੇ ਪੈਸੇ ਮਿਲਣ। ਇੱਥੋਂ ਤੱਕ ਇਹ ਗਿਰ ਜਾਂਦੇ ਨੇ। ਭੈਣ ਦੀ ਲੰਨ ਤੇਰੇ ਦੀ। ਆ ਵੇਖ ਲੋ, ਐਡਾ ਇਹਦਾ ਟੱਟਿਆ 'ਚ ਸਾਹ ਨਹੀਂ ਇਸ ਬੰਦੇ ਦੇ। ਚਲੋ ਬਾਕੀ ਗੱਲ ਬਾਅਦ 'ਚ ਕਰਦੇ, ਕਿਉਂਕਿ ਮੈਂ ਸਾਬੀ ਭਾਈ ਦੇ ਨਾਲ ਚੱਲਾਂ ਮਾੜਾ ਜਿਹਾ ਨਾ ਸ਼ਹਿਰ ਵੱਲ ਤੇ ਫੇਰ ਪੱਬ ਕੀ ਗੱਲ।
ਉਸਨੇ ਰੋਮੀਓ ਦੀ ਘਰਵਾਲੀ ਨਾਲ ਵੀ ਗੱਲਬਾਤ ਕੀਤੀ ਫੋਨ ਤੇ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ, ਉਸ ਦੀ ਘਰਵਾਲੀ ਨੇ ਕੀ ਕਿਹਾ।
ਕਹਿੰਦਾ ਮੈਂ ਵਿੱਚ ਰੁਕ, ਮੈਂ ਵਿੱਚੇ ਫੋਨ ਲੈਣਾ, ਕਿੰਨੇ ਇੰਸ਼ੋਰੈਂਸ ਕਰਾਈ? ਮੈਂ ਕਿਹਾ ਤੇਰੀ ਘਰ ਵਾਲੀ ਨੇ ਇੰਸ਼ੋਰੈਂਸ ਕਰਾਈ ਤੇਰੀ।
ਹਾਂ, ਕਰਾਈ ਆ।
ਆ ਤੇ ਇਹ ਕੋਈ ਗੱਲ ਝੂਠੀ ਥੋੜਾ। ਉਹ ਪਤਾ ਨਹੀਂ ਹਰ ਗੱਲ ਨੂੰ ਕਿਉਂ ਕਹਿ ਦਿੰਦਾ ਰੁਕ ਮੈਂ ਤੇਰੀ ਗੱਲ ਕਰਾ ਦਿੰਦਾ। ਤੇ ਮੈਂ ਤੇ ਇਹੀ ਗੱਲ ਕਹੀ ਵੀ ਤੇਰੀ ਘਰ ਵਾਲੀ ਨੇ ਇੰਸ਼ੋਰੈਂਸ ਕਰਾਈ। ਉਹ ਕਹਿੰਦੀ ਵੀ ਕੱਲ ਨੂੰ ਕਿਤੇ ਇਹਨੂੰ ਕੋਈ ਮਾਰ ਨਾ ਜਾਵੇ।
ਹਾਂ।
ਹਨਾ, ਇਹ ਤਾਂ ਗੱਲ ਸੱਚੀ ਨਹੀਂ ਭੈਣੇ?
ਨਹੀਂ ਨਹੀਂ ਨਹੀਂ, ਇੰਸ਼ੋਰੈਂਸ ਕਰਾਈ ਆ, ਤੈਨੂੰ ਦਿਲ ਦੀ ਗੱਲ ਦੱਸ।
ਸੁਣ ਲਈ ਆਡੀਓ। ਉਹ ਮਰਿਆ ਸੱਪ।
ਤੇ ਅੱਜ ਦੀ ਵੀਡੀਓ ਚੈਨਲ ਵੀਡੀਓ ਵਧੀਆ ਲੱਗੇ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।